ਹਾਂਜੀ ਮਾਤਾ ਜੀ, ਜੋ ਅੱਜ ਸਮਾਗਮ ਕਰਵਾਇਆ ਜਾ ਰਿਹਾ ਮੰਦਰ ਦੇ ਵਿੱਚ, ਕਿਸ ਮੰਦਰ ਕਰਵਾਇਆ ਜਾ ਰਿਹਾ ਤੇ ਕੀ ਸਮਾਗਮ ਕਰਵਾਇਆ ਜਾ ਰਿਹਾ?
ਜੈ ਮਾਤਾ ਦੀ। ਪਹਿਲਾਂ ਤਾਂ ਸਾਰਿਆਂ ਨੂੰ ਰਾਧੇ ਰਾਧੇ, ਸਤਿ ਸ੍ਰੀ ਅਕਾਲ। ਇਹ ਆਪਣਾ 2002 ਦੇ ਵਿੱਚ 2 ਮਾਘ ਨੂੰ ਮੰਦਰ ਦੀ ਜਿਹੜੀ ਨੀਂਹ ਰੱਖੀ ਗਈ ਸੀ ਔਰ ਮੂਰਤੀ ਸਥਾਪਨਾ ਦਿਵਸ ਜਿਹੜਾ ਹੈ ਜੇਠ ਦੀ ਤੇਰਸ ਨੂੰ ਮਨਾਇਆ ਜਾਂਦਾ। 2005 ਦੇ ਵਿੱਚ ਇਹ ਮੂਰਤੀ ਸਥਾਪਨਾ ਹੋਈ ਸੀ, ਜੇਠ ਦੀ ਤੇਰਸ ਨੂੰ ਹੋਈ ਸੀ। ਸੋ ਅੱਜ ਜੇਠ ਦੀ ਤੇਰਸ ਹੈ। ਹਰ ਸਾਲ ਜੇਠ ਦੀ ਤੇਰਸ ਨੂੰ ਇੱਥੇ ਵਿਸ਼ਾਲ ਭੰਡਾਰਾ ਕਰਾਇਆ ਜਾਂਦਾ ਤੇ ਵਿਸ਼ਾਲ ਜਾਗਰਣ ਹੁੰਦਾ ਹੈ। ਹਰ ਸਾਲ ਜਿਹੜੀ ਜੋਤ ਹੈ ਮਹਾਮਾਈ ਦੇ ਹੁਕਮ ਦੇ ਅਨੁਸਾਰ ਸ਼੍ਰੀ ਕਾਂਗੜਾ ਸ਼੍ਰੀ ਜਵਾਲਾ ਜੀ ਤੋਂ ਆਉਂਦੀ ਹੈ। ਮਹਾਮਾਈ ਦਾ ਹੁਕਮ ਹੈ ਜਿਸ ਤਰ੍ਹਾਂ, ਉਸੇ ਤਰ੍ਹਾਂ ਅਸੀਂ 25 ਸਾਲ ਤੋਂ ਲਗਾਤਾਰ ਇਹ ਜਾਗਰਣ ਕਰਦੇ ਆ ਰਹੇ ਹਾਂ। ਇਹ 21ਵਾਂ ਵਿਸ਼ਾਲ ਜਾਗਰਣ ਹੈ। ਵੈਸੇ 25 ਸਾਲ ਹੋ ਗਏ ਮੰਦਰ ਬਣੇ ਨੂੰ, ਪਰ ਮੂਰਤੀ ਸਥਾਪਨਾ ਦਿਵਸ ਹੈ ਜਿਹੜਾ ਇਹ 21ਵਾਂ ਹੈ। ਸਾਰੇ ਪਿੰਡ ਦੇ ਸੰਯੋਗ ਨਾਲ, ਪੰਚਾਇਤਾਂ ਦੇ ਸੰਯੋਗ ਨਾਲ, ਕਲੱਬ ਦੇ ਜਿਹੜੇ ਮੁੰਡੇ ਹੈ, ਸਾਡੇ ਸਰਕਲ ਸਟੱਡੀ ਵਾਲੇ ਹੈ, ਪਿੰਡ ਬਹੁਤ ਵਧੀਆ ਸੰਯੋਗ ਦਿੰਦਾ। ਹੋਰ ਭਗਤ ਦੂਰੋਂ ਨੇੜੋਂ ਆਉਂਦੇ ਹੈ ਤੇ ਹਰ ਐਤਵਾਰ ਚੌਂਕੀ ਵੀ ਲੱਗਦੀ ਹੈ, ਲੰਗਰ ਹਰ ਐਤਵਾਰ ਚੱਲਦਾ ਵੈਸੇ ਤਾਂ, ਪਰ ਜਿਹੜਾ ਇਹ ਵਿਸ਼ਾਲ ਭੰਡਾਰਾ ਹੈ ਇਹ ਜੇਠ ਦੀ ਤੇਰਸ ਨੂੰ ਹੁੰਦਾ। ਅੱਜ ਵੀ ਅਸੀਂ ਸਾਰੇ ਨਗਰ ਦੇ ਸੰਯੋਗ ਨਾਲ, ਹੋਰਾਂ ਨਗਰਾਂ ਦੇ ਸੰਯੋਗ ਨਾਲ, ਸੰਗਤ ਦੇ ਸੰਯੋਗ ਨਾਲ ਇਹ ਭੰਡਾਰਾ ਕਰ ਰਹੇ ਹਾਂ। ਮਹਾਮਾਈ ਦਾ ਆਸ਼ੀਰਵਾਦ ਹੈ। ਰਾਤ ਨੂੰ ਜਾਗਰਣ ਹੋਵੇਗਾ ਔਰ ਲਗਾਤਾਰ ਜਿਹੜੀ ਜੋਤ ਦੀ ਪੂਜਾ ਹੋ ਕੇ ਦੁਰਗਾ ਸਪਤਸ਼ਤੀ ਦੇ ਪਾਠ ਰੱਖੇ ਜਾਂਦੇ ਆ। ਉਸ ਤੇ ਉਪਰੰਤ ਸਵੇਰੇ ਪੂਰਨ ਆਹੁਤੀ ਦੇ ਨਾਲ ਹਵਨ ਤੋਂ ਬਾਅਦ ਕੰਜਕਾ ਪੂਜਨ ਕਰਕੇ ਲੰਗਰ ਭੰਡਾਰਾ ਸ਼ੁਰੂ ਕੀਤਾ ਜਾਂਦਾ ਤੇ ਰਾਤ ਨੂੰ ਜਾਗਰਣ ਹੁੰਦਾ ਹੈ।
ਬਾਕੀ ਇੱਥੇ ਹੋਰ ਸਹਿਯੋਗ ਕਿੱਥੋਂ ਕਿੱਥੋਂ ਸੰਗਤਾਂ ਦਾ ਸਹਿਯੋਗ ਰਿਹਾ ਜੀ ਅੱਜ, ਤੇ ਅੱਗੇ ਤੋਂ ਕਿਸ ਤਰ੍ਹਾਂ ਦੀਆਂ ਹੋਰ ਵੀ ਗਤੀਵਿਧੀਆਂ ਮੰਦਰ ਵੱਲੋਂ ਕਰਵਾਈਆਂ ਜਾ ਰਹੀਆਂ?
ਮੰਦਰ ਦੇ ਨਾਲ ਗਊਸ਼ਾਲਾ ਬਣਾਈ ਹੋਈ ਹੈ। ਮੰਦਰ ਨੂੰ ਸੰਯੋਗ ਜਿਹੜਾ ਹੈਗਾ, ਵੈਸੇ ਤਾਂ ਨਗਰ ਦਾ ਬਹੁਤ ਵਧੀਆ ਸੰਯੋਗ ਹੈ। ਇੱਥੋਂ ਦੇ ਅਸੀਂ, ਜਿਹੜਾ ਸਾਡਾ ਜਨਮ ਹੈ, ਅਸੀਂ ਇੱਥੋਂ ਦੇ ਜੰਮਪਲ ਹੈ। ਸਾਡਾ ਜਿਹੜਾ ਨਗਰ ਬਹੁਤ ਵਧੀਆ, ਇੱਥੋਂ ਦੇ ਅਸੀਂ ਜੰਮਪਲ ਹੋਣ ਕਰਕੇ ਧੀ ਦੇ ਨਾਤੇ ਵੀ ਬਹੁਤ ਜਿਹੜਾ ਨਗਰ ਹੈ ਸੰਯੋਗ ਕਰਦਾ ਹੈ। ਬਾਕੀ ਮੰਦਰ ਕਰਕੇ, ਸ਼ਰਧਾ ਕਰਕੇ ਜਿਹੜਾ ਇਹ ਝੰਡਾ ਹੈ, ਜਦੋਂ ਸਾਡਾ ਜਨਮ ਹੋਇਆ ਸੀ 74 ਦੇ ਵਿੱਚ ਸਾਡਾ ਜਨਮ ਹੋਇਆ ਤੇ 76 'ਚ ਇਹ ਝੰਡਾ ਲੱਗਿਆ ਸੀ ਪਹਿਲਾਂ। ਫਿਰ 2 ਸਾਲ ਦੂਸਰੇ ਮੰਦਰ ਉਰਲੇ ਪਾਸੇ ਜਗ੍ਹਾ ਬਣੀ ਹੋਈ ਆ, ਉੱਥੇ ਲੱਗਿਆ ਰਿਹਾ। ਫਿਰ ਇੱਥੇ ਲੱਗ ਗਿਆ ਸੀ ਕਿਉਂਕਿ ਅਸੀਂ ਛੋਟੇ ਸੀ, ਸਾਡੇ ਪਿਤਾ ਜੀ ਨੇ ਕਹਿਤਾ ਸੀ ਵੀ ਅਸੀਂ ਮਾਤਾ ਨੂੰ ਇਸ ਰੂਪ ਦੇ ਵਿੱਚ ਨਹੀਂ ਮੰਨਣਾ, ਮਤਲਬ ਮੰਦਰ ਨਹੀਂ ਬਣਾਉਣਾ। ਪਰ ਕੋਈ ਇਹੋ ਜਿਹੀਆਂ ਤਕਲੀਫਾਂ ਆਈਆਂ ਕਿ ਝੰਡਾ ਸਾਨੂੰ ਤੀਸਰੀ ਵਾਰ ਇਹ ਮਿਲਿਆ 2002 ਦੇ ਵਿੱਚ, ਤੇ ਫਿਰ ਇਹ ਮੰਦਰ ਤਿਆਰ ਭਗਤਾਂ ਦੇ ਸੰਯੋਗ ਨਾਲ, ਗੋਨਿਆਣਾ ਮੰਡੀ ਦਾ ਸੰਯੋਗ, ਭੁੱਚੋ ਮੰਡੀ ਦਾ, ਤਪਾ ਮੰਡੀ ਦਾ, ਕੋਟਕਪੂਰੇ ਦਾ, ਜਿਵੇਂ ਨਾਲ ਦੇ ਸਾਰੇ ਬਠਿੰਡਾ ਸ਼ਹਿਰ ਹੋ ਗਿਆ, ਸਭ ਦੇ ਸੰਯੋਗ ਦੇ ਨਾਲ, ਮਤਲਬ ਭਗਤਾਂ ਦੇ ਸੰਯੋਗ ਨਾਲ ਇਹ ਮੰਦਰ ਜਿਹੜਾ ਬਣਿਆ ਤੇ ਮੂਰਤੀ ਸਥਾਪਨਾ ਜਿਹੜੀ ਇਹ ਗੋਨਿਆਣਾ ਮੰਡੀ ਦੇ ਭਗਤਾਂ ਵੱਲੋਂ ਸਾਰੇ ਵੱਲੋਂ ਕਰਵਾਈ ਗਈ ਸੀ।
ਅੱਜ
ਅੱਜ ਦੇ ਪ੍ਰੋਗਰਾਮ ਦੀ ਜਿਹੜੀ ਜੇਠ ਦੀ ਤੇਰਸ ਦੀ ਹੈ, ਇਹ ਸਾਰੀ ਮੂਰਤੀਆਂ ਜਿਹੜੀਆਂ ਇਹ ਪਵਨ ਕੁਮਾਰ ਪੰਮੀ ਬਠਿੰਡੇ ਵਾਲੇ ਜਿਹੜੇ ਪ੍ਰਾਪਰਟੀ ਡੀਲਰ ਆ ਉਹਨਾਂ ਵੱਲੋਂ, ਸੰਜੀਵ ਕੁਮਾਰ, ਬਿੱਟੂ ਕੁਮਾਰ, ਰਾਮ ਕੁਮਾਰ ਗਰਗ, ਸਾਰੇ ਭਗਤਾਂ ਦੇ ਸਹਿਯੋਗ ਦੇ ਨਾਲ, ਕੋਟਕਪੂਰਾ ਦੇ ਦੇਸਰਾਜ ਭਾਂਡਿਆਂ ਵਾਲੇ ਮਦਨ ਲਾਲ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਮੂਰਤੀਆਂ ਜਿਹੜੀਆਂ ਸਥਾਪਨਾ ਹੋਈ ਸੀ। ਪਹਿਲੀ ਮੂਰਤੀ ਸਥਾਪਨਾ ਤੇ ਜਿੰਨਾ ਵੀ ਮਤਲਬ ਉਹਨਾਂ ਨੇ ਕੀਤਾ ਸਾਰਾ ਮੰਡੀ ਵੱਲੋਂ, ਕੋਟਕਪੂਰਾ ਵੱਲੋਂ ਤੇ ਗੋਨਿਆਣਾ ਮੰਡੀ ਵੱਲੋਂ ਕੀਤਾ ਗਿਆ ਸੀ ਇਹ ਸਾਰਾ। ਹਾਂਜੀ, ਗੋਨਿਆਣਾ ਮੰਡੀ ਨੇ ਸਾਰਾ ਸਹਿਯੋਗ ਇਹ ਮੂਰਤੀ ਸਥਾਪਨਾ ਦਾ ਜਿਹੜਾ ਸਾਰੀਆਂ ਮੂਰਤੀਆਂ ਦਾ ਸਹਿਯੋਗ ਹੈ ਜਿਹੜਾ ਗੋਨਿਆਣਾ ਮੰਡੀ ਵੱਲੋਂ ਕੀਤਾ ਗਿਆ ਸੀ।
ਹਾਂਜੀ, ਤਾਂ ਕੀ ਮਾਤਾ ਜੀ ਅੱਜ ਸੰਦੇਸ਼ ਦੇਣਾ ਚਾਹੋਗੇ ਸੰਗਤ ਨੂੰ?
ਇਹੀ ਸੰਦੇਸ਼ ਹੈ ਵੀ ਨਸ਼ਿਆਂ ਤੋਂ ਬੱਚੇ ਦੂਰ ਰਹਿਣ। ਜਿੰਨੇ ਵੀ ਬੱਚੇ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਵੀ ਨਸ਼ਾ ਬਹੁਤ ਚੱਲ ਰਿਹਾ, ਮਾਵਾਂ ਮਸਾਂ ਪੁੱਤ ਨੂੰ ਜਨਮ ਦੇ ਕੇ ਪਾਲ ਪਲੋਸ ਕੇ ਵੱਡੇ ਕਰਦੀਆਂ, ਤਾਂ ਇਹ ਬਹੁਤ ਵੱਡਾ ਜਿਹੜਾ ਮਾਵਾਂ ਨੂੰ ਧੱਕਾ ਲੱਗਦਾ, ਪਿਤਾ ਨੂੰ ਧੱਕਾ ਲੱਗਦਾ ਇੱਕ ਬੱਚੇ ਨੂੰ ਪਾਲਣਾ ਪਲੋਸਣਾ ਅਤੇ ਉਸ ਤੋਂ ਬਾਅਦ ਨੌਜਵਾਨ ਹੋ ਕੇ ਇਸ ਨਸ਼ੇ ਦੇ ਦੌਰ ਦੇ ਵਿੱਚ ਜਾਣਾ। ਇਹ ਨਸ਼ੇ ਦੀ ਇੱਕ ਲਹਿਰ ਚੱਲ ਪਈ ਹੈ, ਪਰ ਬੱਚਿਆਂ ਨੂੰ ਸਾਰਿਆਂ ਨੂੰ ਸੰਦੇਸ਼ ਹੈ ਵੀ ਨਸ਼ੇ ਤੋਂ ਦੂਰ ਰਹੋ ਜਿੰਨਾ ਵੀ ਹੋ ਸਕਦਾ। ਚਾਹੇ ਕੋਈ ਵੀ ਧਰਮ ਹੈ, ਧਰਮ ਕਦੇ ਲੜਾਈਆਂ ਝਗੜੇ ਨਹੀਂ ਸਿਖਾਉਂਦਾ। ਧਰਮ ਦੇ ਮੁਤਾਬਕ ਚੱਲ ਕੇ, ਇਨਸਾਨੀਅਤ ਦੇ ਨਾਤੇ ਚੱਲ ਕੇ, ਕੋਈ ਵੀ ਧਰਮ ਹੈ ਉੱਥੇ ਸੇਵਾ ਕਰੋ, ਪੂਜਾ ਕਰੋ, ਗਊਆਂ ਦੀ ਸੇਵਾ ਕਰੋ, ਦਰਵੇਸ਼ਾਂ ਦੀ ਸੇਵਾ ਕਰੋ। ਕਦੇ ਕਿਸੇ ਗਰੀਬ ਦੀ ਧੀ ਨੂੰ ਤੰਗ ਨਾ ਕਰੋ, ਵਿਧਵਾ ਔਰਤ ਨੂੰ ਤੰਗ ਨਾ ਕਰੋ। ਜਿੰਨਾ ਵੀ ਗਊਸ਼ਾਲਾ 'ਚ ਦਾਨ ਪੁੰਨ ਹੋ ਸਕਦਾ ਉਹ ਕਰੋ। ਇਹੀ ਸੰਦੇਸ਼ ਹੈ ਵੀ ਜਿਹੜੇ ਆਹ 3 ਸਾਲ ਹੈ ਬੜੇ ਭਿਆਨਕ ਹੈ। ਆਹ ਸਾਲ ਮੰਗਲ ਦਾ ਹੈ, ਕਿਸੇ ਦੀਆਂ ਜ਼ਮੀਨਾਂ ਪਿੱਛੇ ਬੜੀਆਂ ਲੜਾਈਆਂ ਹੋਣੀਆਂ ਇਸ ਸਾਲ ਦੇ ਵਿੱਚ, ਡਿਵੋਰਸ ਬੜੇ ਹੋਣੇ ਹੈ, ਐਕਸੀਡੈਂਟ, ਅੱਗਾਂ ਲੱਗਣੀਆਂ, ਇਹ ਬਹੁਤ ਭਿਆਨਕ ਭਿਆਨਕ ਵੀ ਜਿਵੇਂ ਆਪਾਂ ਕਹਿ ਸਕਦੇ ਬਹੁਤ ਕੁਛ ਹੋਣ ਵਾਲਾ ਇਸ ਸਾਲ ਦੇ ਵਿੱਚ। 25, 26 ਅਤੇ 27 ਖਾਸ ਕਰਕੇ ਤਿੰਨੋਂ ਸਾਲ ਬੜੇ ਭਿਆਨਕ ਹੈ। ਸਾਡੀ ਤਾਂ ਇਹੋ ਹੀ ਬੇਨਤੀ ਹੈ ਸਾਰਿਆਂ ਅੱਗੇ ਵੀ ਆਪਦਾ ਪਾਠ ਪੂਜਾ ਕਰੋ, ਪੁੰਨ ਦਾਨ ਕਰੋ, ਲੰਗਰ ਭੰਡਾਰੇ ਲਾਓ, ਸ਼ੁੱਧ ਆਤਮਾ ਨਾਲ ਨਾਮ ਜਪ ਕਰੋ। ਚਾਹੇ ਕੋਈ ਵੀ ਧਰਮ ਹੈ, ਕੋਈ ਵੀ ਮਜ਼ਹਬ ਹੈ, ਮਸਜਿਦ ਹੈ, ਗੁਰੂ ਘਰ ਹੈ, ਮੰਦਰ ਹੈ, ਉੱਥੇ ਕਿਸੇ ਵੀ ਡੇਰੇ ਦੇ ਵਿੱਚ ਜਾਂਦੇ ਹਾਂ, ਸੱਚੀ ਸ਼ਰਧਾ ਦੇ ਨਾਲ, ਪੂਰੀ ਸ਼ਰਧਾ ਦੇ ਨਾਲ ਤੁਸੀਂ ਦਾਨ ਪੁੰਨ ਕਰੋ, ਸੇਵਾ ਕਰੋ, ਕਿਸੇ ਨੂੰ ਦਿਖਾਵੇ ਦੀ ਸੇਵਾ ਨਾ ਕਰੋ। ਜੋ ਵੀ ਦਾਨ ਪੁੰਨ ਕਰਨਾ ਹੈ ਉਸ ਜਗ੍ਹਾ 'ਤੇ ਕਰੋ ਜਿੱਥੇ ਕੋਈ ਲੋੜਵੰਦ ਹੋਵੇ, ਕੋਈ ਅਪਾਹਜ ਹੋਵੇ, ਗਊਆਂ ਹੋਣ, ਦਰਵੇਸ਼ ਹੋਣ। ਕਦੇ ਵੀ ਕੁੱਤੇ ਦੇ ਸੋਟੀ ਨਾ ਮਾਰੋ, ਕਦੇ ਵੀ ਗਾਈਆਂ ਨੂੰ ਤੰਗ ਨਾ ਕਰੋ, ਤਾਂ ਕਿ ਜਿਹੜਾ ਇਹ ਸਮਾਂ ਭਿਆਨਕ ਹੈ ਇਹਦੇ 'ਚ ਆਪਾਂ ਪਾਰ ਇਸੇ ਕਰਕੇ ਲੰਘ ਸਕਦੇ ਜਦੋਂ ਕੋਈ ਵਧੀਆ ਸ਼ੁਭ ਕੰਮ ਕਰਾਂਗੇ।